ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਕੱਲ ਆਪਾਂ ਵੀਡੀਓ ਕੋਈ ਬਣਾਈ ਨਹੀਂ ਗੀ, ਤੇ ਕੱਲ ਤਾਂ ਮੈਨੂੰ ਵੀ ਜ਼ੁਕਾਮ ਨਾਲ ਨਾ ਬੁਖਾਰ ਹੋਇਆ ਪਿਆ, ਗਲਾ ਦੁਖਦਾ ਗਾ, ਸ਼ਾਮ ਜਿਹੇ ਨੂੰ ਹੋ ਗਿਆ, ਦੁਪਹਿਰੋਂ ਬਾਅਦ। ਤੇ ਨਾਲੇ ਮੈਂ ਕੱਲ ਕੱਪੜੇ ਕੁੱਪੜੇ ਬਾਹਲੇ ਧੋਣੇ ਸੀਗੇ, ਕੱਪੜੇ ਧੋਤੇ, ਦੋ ਚਾਦਰਾਂ ਧੋਤੀਆਂ ਤੇ ਬਾਕੀ ਜਿਹੜੇ ਕੰਮ ਸੀਗੇ ਉਹ ਹੁਣ ਮੈਂ ਕਰਦੀ ਸੀਗੀ ਨਵੀਂ ਨੂੰ ਤਿਆਰ। ਤੇ ਆਹ ਚੀਜ਼ ਨਾ ਇੱਥੋਂ ਆਹ ਚੀਜ਼ ਦਰਦ ਕਰੀ ਜਾਂਦੀ ਹੈ। ਨਵੀ ਦੀ ਰੋਟੀ ਬਣਾ ਕੇ ਦਿੰਨੀ ਹੈਗੀ, ਨਵੀ ਨੂੰ ਤਿਆਰ ਕਰਤਾ, ਬਾਹਰੋਂ ਵੀ ਸਾਫ਼ ਸਫਾਈ ਕਰੀ, ਬਾਕੀ ਕੰਮ ਆਪਾਂ ਆ ਕੇ ਕਰਾਂਗੇ। ਫਿਰ ਮੈਂ ਹੋਊਂਗੀ ਤਿਆਰ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਹੈਗੀ, ਨਵੀ ਹੋ ਗਈ ਤਿਆਰ। ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਨਵੀ ਹੁਣ ਠੀਕ ਆ ਅੱਗੇ ਨਾਲੋਂ, ਬੁਖਾਰ ਵੀ ਇਹਦਾ ਠੀਕ ਆ ਤੇ ਰੇਸ਼ਾ ਵੀ, ਤੇ ਹੁਣ ਇਹ ਠੀਕ ਹੈਗੀ। ਚਲੋ, ਤੇ ਸਕੂਲ ਇਹ ਦੋ ਦਿਨ ਹੋ ਗਏ ਜਾ ਵੜਦੀ ਹੈਗੀ। ਆਪਾਂ ਨੇ ਬਣਾ ਕੇ ਡੱਬੇ 'ਚ ਰੱਖਤੀ। ਤੇ ਇੱਕ ਤਾਂ ਮੈਟ ਰਹਿ ਗਿਆ ਝਾੜਨ ਵਾਲਾ, ਸੈਲਫ ਆਪਾਂ ਨੇ ਸਾਫ਼ ਕਰਤੀ। ਮੈਟ ਮੈਂ ਇੱਧਰੋਂ ਇੱਧਰੋਂ ਰਹਿ ਗਈ ਸੈਲਫ ਸਾਫ਼ ਕਰਨ ਵਾਲੀ, ਤੇ ਉੱਧਰੋਂ ਆਪਾਂ ਨੇ ਭਾਂਡੇ ਮਾਂਜਦੀ ਮਾਂਜਦੀ ਨੂੰ ਮੈਂ ਸੈਲਫ ਸਾਫ਼ ਕਰਤੀ ਸੀਗੀ, ਭਾਂਡੇ ਧੋਤੇ ਤੇ ਰੋਟੀ ਵਾਲੇ ਰਹਿ ਗਏ ਭਾਂਡੇ। ਇਹਦੇ 'ਚ ਮੈਂ ਆਖਿਆ ਚੱਲ ਰੋਟੀ ਖਾ ਲੂੰਗੀ, ਨਵੀਂ ਨੂੰ ਦਾਲ ਠਾਰ ਕੇ ਪਾਈ ਪਾਈ ਸੀਗੀ ਤੇ ਤਾਂ ਕਰਕੇ। ਤੇ ਹੁਣ ਮੈਂ ਚੱਲੀ ਹਾਂ ਨਹਾਉਣ ਆਂਗਣਵਾੜੀ 'ਚ। ਹਾਂਜੀ, ਮਾੜੇ ਮੋਟੇ ਜੇ ਸਲਾਬੇ ਸੀਗੇ ਕੱਪੜੇ ਤੇ ਕਿਉਂਕਿ ਲੇਟ ਧੋਤੇ ਕੱਲ੍ਹ ਮੈਂ, ਤੇ ਇੱਥੇ ਪਾ ਤੇ। ਇਹਨਾਂ ਦੇ ਕਾਲਰ ਜੇ ਨਹੀਂ ਸੁੱਕੇ ਸੀਗੇ ਤੇ ਇਹਦੇ ਵਾਲ ਸੁੱਕੇ ਨਹੀਂ ਗੇ। ਬਾਹਰੋਂ ਆਪਾਂ ਨੇ ਸਾਫ਼ ਸਫਾਈ ਕਰਤੀ, ਗਰੀਸੀ ਬਾਹਰ ਫਿਰਦੀ ਹੈਗੀ। ਤੇ ਉੱਧਰਲੀ ਚਾਦਰ ਠੀਕ ਕਰਨ ਵਾਲੀ ਹੈਗੀ। ਤੇ ਕੱਪੜੇ ਮੈਂ ਕੁਛ ਇੱਥੇ ਸੁਕਾਤੇ ਸੀ, ਇਹ ਸੁੱਕੇ ਆ ਕੇ ਤੈਅ ਮਾਰੂੰਗੀ, ਇਹ ਨਹੀਂ ਧੁੱਪੇ ਪਾਉਣ ਵਾਲੇ। ਤੇ ਇੱਕ ਦੋ ਇੱਧਰ ਟੰਗ ਤੇ ਸੀਗੇ, ਤੇ ਐਂ ਕਰਕੇ ਚਲੋ ਸੁੱਕ ਗਈ, ਇਹ ਤਾਂ ਸੁੱਕੇ ਹੀ ਆ ਕੇ ਤੈਅ ਮਾਰ ਦੂੰਗੀ। ਹਾਂਜੀ, ਹੁਣ ਮੈਂ ਹੋਊਂਗੀ ਤਿਆਰ ਤੇ ਆ ਕੇ ਮਿਲਦੇ ਹੈਗੇ ਆਂਗਣਵਾੜੀ ਚੋਂ ਆ ਕੇ, ਫਿਰ ਮਿਲਦੀ ਹਾਂ ਤੁਹਾਨੂੰ। ਤੇ ਜਿਹੜੇ ਰਹਿੰਦੇ ਕੰਮ ਆ ਫਿਰ ਕਰੂੰਗੀ ਆ ਕੇ। ਆਂਗਣਵਾੜੀ ਤੋਂ ਘਰੇ ਤੇ ਲਾਈਟ ਹੈ ਨਹੀਂ ਗੀ। ਤੇ ਦਵਾਈ ਮੈਂ ਲੈ ਲਈ ਸੀਗੀ, ਨਵੀਂ ਤੇ ਡੈਡੀ ਉੱਥੋਂ ਆਂਗਣਵਾੜੀ 'ਚ ਫੜਾ ਗਏ ਸੀਗੇ। ਵਿੱਚ ਮੈਸੇਜ ਆਈ ਜਾਂਦਾ ਗਾ। ਤੇ ਕੰਮ ਕਰਨ ਨੂੰ ਮੇਰਾ ਜੀਅ ਨਹੀਂ ਕਰਦਾ ਗਾ। ਤੇ ਚਲੋ ਕੋਈ ਨਹੀਂ, ਥੋੜ੍ਹਾ ਟਾਈਮ ਆਰਾਮ ਕਰਕੇ ਫਿਰ ਮੈਂ ਕਰੂੰਗੀ ਕੰਮ ਆਪਦਾ ਜਿਹੜਾ ਰਹਿ ਗਿਆ। ਹੌਲੀ ਹੌਲੀ ਕਰਨਾ ਹੀ ਪਊਗਾ ਕੰਮ ਤਾਂ। ਹਾਂਜੀ, ਪੈ ਕੇ ਤਾਂ ਬਹੁਤ ਦੇਖ ਲਿਆ, ਹੁਣ ਕੰਮ ਤਾਂ ਕਰਨਾ ਹੀ ਪਊ। ਵੈਸੇ ਮੇਰਾ ਚਿੱਤ ਠੀਕ ਨਹੀਂ ਗਾ, ਬੁਖਾਰ ਅੱਗੇ ਨਾਲੋਂ ਫਰਕ ਹੈਗਾ। ਤੇ ਰਸੋਈ ਦਾ ਮੈਂ ਕੰਮ ਨਿਬੇੜ ਗਈ ਸੀ, ਇਕੱਲੇ ਰੋਟੀ ਵਾਲੇ ਭਾਂਡੇ ਪਏ ਹੈਗੇ, ਇੱਕ ਦੋ ਹੀ ਹੈਗੇ। ਤੇ ਝਾੜੂ ਪੋਚਾ ਲਾਉਂਗੀ ਹੁਣ ਮੈਂ। ਆਹੀ ਹੈ, ਦੋ ਹੀ ਹੈ, ਦੋ ਕੁ ਭਾਂਡੇ ਹੀ ਹੈ ਇੱਕ ਦੇ। ਜਦੋਂ ਨਵੀਂ ਆ ਗਈ, ਚਾਹ ਵਾਲੇ ਭਾਂਡੇ ਨਾਲ ਹੀ ਮਾਂਜ ਲੂੰਗੀ।
ਵੈਸੇ ਤਾਂ ਸਾਫ਼ ਹੈਗਾ ਸਾਰਾ। ਕੀ ਹੋ ਗਿਆ ਗ੍ਰੇਸੀ, ਬਾਹਰ ਜਾਣਾ? ਇੱਕ ਮਿੰਟ। ਹੈ ਤਾਂ ਸਾਫ਼ ਹੀ ਹੈਗਾ, ਪਰ ਝਾੜੂ ਲਾ ਦੂੰਗੀ, ਪੋਚਾ ਤਾਂ ਨਾ ਲਾਉਂਗੀ ਜੀ। ਠੀਕ ਪਿਆ ਸਾਰਾ। ਹਾਂਜੀ, ਆਪਾਂ ਬਣਾਵਾਂਗੇ ਮੱਖਣੀ ਤੇ ਦੋ ਡੱਬੇ ਮੇਰੇ ਭਰੇ ਪਏ ਸੀਗੇ। ਪਹਿਲਾਂ ਤਾਂ ਮੈਂ ਮਧਾਣੀ ਲਾ ਲੈਂਦੀ ਹੁੰਦੀ ਸੀਗੀ ਤੇ ਅੱਜ ਮੈਂ ਕਿਹਾ ਚੱਲ ਇਹਦੇ ਨਾਲ ਹੀ ਗ੍ਰਾਈਂਡ ਕਰ ਲੈਂਦੇ ਹਾਂ। ਤੇ ਅੱਜ ਬਣਾਉਂਗੀ ਮੈਂ ਛੋਲੇ, ਕਾਲੇ ਛੋਲੇ ਭਿਉਂ ਕੇ ਰੱਖਤੇ ਆਪਾਂ ਨੇ। ਹਜੇ ਨਵੀਂ ਆਈ ਨਹੀਂ ਗੀ ਤੇ ਮੈਂ ਕਿਹਾ ਚਲੋ ਓਨੇ ਮੈਂ ਆਪਦਾ ਕੰਮ ਜਿਹੜਾ ਰਹਿ ਗਿਆ ਉਹ ਕਰ ਲਾਂ। ਲਓ ਜੀ, ਆਪਣਾ ਇੱਕ ਮਿੰਟ 'ਚ ਮੱਖਣ ਬਣ ਕੇ ਤਿਆਰ ਹੋ ਗਿਆ। ਦੇਖੋ, ਹੁਣ ਇਹਨੂੰ ਮੈਂ ਕੱਢ ਲੂੰਗੀ ਤੇ ਇੱਕ ਵਾਰੀ ਆਹ ਪਾ ਦੂੰਗੀ ਇਹਦੇ 'ਚ ਮਲਾਈ ਤੇ ਆਪਣੀ ਜਿਹੜੀ ਮੱਖਣੀ ਬਣ ਕੇ ਹੋ ਜੂਗੀ ਤਿਆਰ। ਫਿਰ ਬਣਾ ਲਾਂਗੇ ਆਪਾਂ ਇਹਦਾ ਘਿਓ। ਹਾਂਜੀ, ਆਪਣੀ ਮੱਖਣੀ ਜਿਹੜੀ ਸੀਗੀ ਬਣ ਕੇ ਹੋ ਗਈ ਤਿਆਰ। ਇਹਨੂੰ ਮੈਂ ਗਰਮ ਬਾਅਦ 'ਚ ਧਰ ਦੂੰਗੀ ਖੁੱਲ੍ਹੇ ਭਾਂਡੇ 'ਚ। ਇਹ ਨਾ ਆਪਣੀ ਮਲਾਈ ਦਸ ਦਿਨਾਂ ਦੀ ਹੈ। ਤੇ ਆਹ ਜਿਹੜਾ ਹੈਗਾ ਗਾ, ਪਹਿਲਾਂ ਤਾਂ ਮੈਂ ਪਨੀਰ ਬਣਾ ਲੈਂਦੀ ਹੁੰਦੀ ਸੀਗੀ ਤੇ ਹੁਣ ਮੇਰਾ ਅੱਜ ਜੀਅ ਨਹੀਂ ਕਰਦਾ ਗਾ। ਤੇ ਮੈਂ ਸਾਹਮਣੇ ਘਰ ਵਾਲਿਆਂ ਦੇ ਕੁੱਤੇ ਨੂੰ ਪਾ ਦੂੰਗੀ ਦੁੱਧ ਜਿਹੜਾ ਹੈਗਾ। ਤੇ ਬਾਕੀ ਗਰੇਸੀ ਪੀਂਦੀ ਨਹੀਂ, ਨਹੀਂ ਤਾਂ ਮੈਂ ਗਰੇਸੀ ਨੂੰ ਵੀ ਪਾ ਦਾਂ। ਤੇ ਆਪਾਂ ਨੇ ਜਿਹੜਾ ਠੰਡਾ ਪਾਣੀ ਪਾਇਆ ਸੀਗਾ ਤੇ ਬਾਅਦ ਵਿੱਚ ਮੈਂ ਥੋੜ੍ਹੀ ਜਿਹੀ ਬਰਫ਼ ਪਰ ਪਾ ਲਈ, ਕਿਉਂਕਿ ਮਲਾਈ ਮੱਖਣੀ ਮੈਂ ਹੈ ਨਾ ਥੋੜ੍ਹੀ ਕਾਠੀ ਜਿਹੀ ਹੋ ਜੂ, ਕਰੜੀ ਜਿਹੀ। ਤੇ ਰਸੋਈ 'ਚ ਤੇ ਕਮਰੇ 'ਚ ਪੋਚਾ ਲਾਉਂਗੀ। ਝਾੜੂ ਆਪਾਂ ਨੇ ਸਾਰੇ ਲਾਤਾ ਸੀਗਾ। ਤੇ ਜ਼ੁਕਾਮ ਨਾਲ ਨਾ ਮੇਰਾ ਬਾਹਲਾ ਹੋਰ ਹੀ ਬਸ ਹੋਇਆ ਪਿਆ ਗਾ, ਰੇਸ਼ੇ ਜਿਹੇ ਨਾਲ। ਗਰੇਸੀ ਪਈ ਹੈਗੀ, ਹਜੇ ਮੈਂ ਮੈਟ ਵੀ ਨਹੀਂ ਸਿੱਟਿਆ ਗਾ, ਮੈਂ ਇੱਥੇ ਹਜੇ ਲਾਉਣ ਵਾਲਾ ਗਾ ਪੋਚਾ। ਤੇ ਨਵੀ ਤੇ ਡੈਡੀ ਗਏ ਹੈਗੇ ਨਵੀ ਨੂੰ ਲੈਣ, ਦੋ ਵੱਜ ਗਏ। ਤੇ ਬਾਹਰ ਮੌਸਮ ਕਿੰਨਾ ਵਧੀਆ ਹੋਇਆ ਪਿਆ ਹੈਗਾ, ਬੱਦਲ ਹੋਏ ਪਏ ਹੈਗੇ। ਹਾਂਜੀ, ਪੋਚਾ ਕਹਿੰਦੇ ਤੂੰ ਲਾ ਨਾ ਕਹਿੰਦੇ, ਤੇ ਕਹਿੰਦੇ ਛੱਡ ਪਰੇ, ਕਹਿੰਦੇ ਸਾਫ਼ ਤਾਂ ਹੈਗਾ ਗਾ। ਫਿਰ ਮੈਂ ਕਿਹਾ ਚਲੋ ਰਸੋਈ 'ਚ ਤੇ ਕਮਰੇ 'ਚ ਲਾ ਦਿਆਂ ਮੈਂ, ਤੇ ਨਾਲ ਤਾਂ ਮੈਂ ਮੱਖਣੀ ਗਰਮ ਕਰ ਲੂੰਗੀ, ਨਾਲੇ ਬਣਾ ਲੂੰਗੀ ਚਾਹ। ਤੇ ਪਹਿਲਾਂ ਮੈਂ ਪੋਚਾ ਲਾ ਦਿੰਦੀ ਹਾਂ ਹੌਲੀ ਹੌਲੀ। ਤੇ ਨਾ ਮੇਰੇ ਇੱਧਰਲੀ ਸਾਈਡ ਗਲਾ ਦਰਦ ਕਰੀ ਜਾਂਦਾ ਗਾ, ਤੇ ਨਾਲੇ ਇੱਥੋਂ ਨਾ ਸੁਬਾਹ ਤੇ ਰਾਤ ਅੱਖ 'ਚ ਨਾ ਐਵੇਂ ਦਰਦ ਹੋਣ ਲੱਗ ਗਿਆ ਸੀਗਾ ਤੇ ਹੋਰ ਹੀ ਚੀਜ਼ ਜਿਹੀ ਪੈਂਦੀ ਸੀਗੀ। ਹਾਂਜੀ, ਬਾਹਰ ਕਣੀਆਂ ਆਉਣ ਲੱਗ ਗਈਆਂ ਬਰੀਕ ਬਰੀਕ ਜਿਹੀਆਂ। ਆ ਜਾ ਗ੍ਰੇਸੀ, ਆ ਜਾ। ਤੇ ਨਵੀ ਆ ਗਈ। ਤੇ ਮੇਰੇ ਕੱਪੜੇ ਇੰਨੇ ਪਏ ਹੈਗੇ ਤੈਅ ਮਾਰਨ ਵਾਲੇ, ਆ ਚਾਦਰਾਂ ਧੋਤੀਆਂ। ਨਵੀਂ ਕੱਪੜੇ ਬਦਲਣ ਵਾਸਤੇ ਕੱਢਣ ਜਾਂਦੀ ਹੈਗੀ। ਤੇ ਹਾਂਜੀ, ਇੱਧਰ ਨਾ ਮੈਂ ਆਪ ਭੁਜੀਆ ਕੱਢਣ ਲੱਗ ਗਈ ਤੇ ਦੋ ਕੁ ਦਾਣੇ ਮੈਂ ਮੂੰਹ 'ਚ ਪਾ ਲਏ ਤੇ ਉਦੋਂ ਨੂੰ ਨਾ ਚਾਹ ਨਿਕਲ ਗਈ, ਬਚ ਗਈ, ਮਤਲਬ ਡੁੱਲੀ ਨਹੀਂ, ਉੱਤੇ ਆ ਗਈ ਸੀ। ਫਿਰ ਮੈਂ ਫਟਾਫਟ ਬੰਦ ਕੀਤਾ।
ਨਿਗਾਹ ਵਾਲੀ ਐਨਕ ਇਹ। ਹਾਂਜੀ, ਮੀਂਹ ਪੈਣ ਲੱਗ ਗਿਆ ਬਾਹਰ ਵਧੀਆ। ਦਿਖਾਉਂਦੀ ਹਾਂ। ਪੂਰਾ ਕਾਲਾ ਕਾਲਾ ਹੋਇਆ ਪਿਆ ਰੱਬ। ਹਾਂਜੀ, ਆਪਾਂ ਕਾਲੇ ਛੋਲੇ ਧਰਾਂਗੇ ਤੇ ਤੜਕਾ ਨਹੀਂ ਮੈਂ ਲਾਉਂਦੀ, ਸਾਰਾ ਕੁਛ ਬਸ ਕੱਟ ਕੇ ਤੇ ਛੋਲੇ ਮੈਂ ਉਬਲਣੇ ਧਰਦੀ ਹਾਂ। ਤੇ ਮੱਖਣੀ ਆਪਾਂ ਨੇ ਹੁਣੀ ਬਾਹਰ ਕੱਢੀ ਸੀਗੀ, ਇਹਨੂੰ ਮੈਂ ਧਰ ਦੂੰਗੀ ਗਰਮ। ਤੇ ਪਹਿਲਾਂ ਛੋਲੇ ਧੋ ਕੇ ਤੇ ਪਾਉਂਦੀ ਹਾਂ ਮੈਂ ਕੁੱਕਰ 'ਚ, ਇਹਦੇ 'ਚ ਗਰਮ ਕਰੂੰਗੀ ਮੱਖਣੀ। ਹਾਂਜੀ, ਇੱਧਰ ਆਪਾਂ ਨੇ ਨਾ ਧਾਮਾ ਵਿਹਲਾ ਕੀਤਾ ਸੀਗਾ ਤੇ ਇਹਦੇ 'ਚ ਆਪਣੀ ਕੌਫੀ ਜਿਹੜੀ ਬਣੀ ਜਾਂਦੀ ਹੈ, ਰਿੱਝੀ ਜਾਂਦੀ ਹੈਗੀ ਹੌਲੀ ਹੌਲੀ। ਤੇ ਘਿਓ ਮੈਂ ਕੱਲ੍ਹ ਨੂੰ ਬਣਾਉਂਗੀ, ਇਹਨੂੰ ਬਸ ਇੱਕ ਅੱਧਾ ਉਬਾਲਾ ਜਿਹਾ ਦੇ ਕੇ ਤੇ ਠਾਰ ਕੇ ਫਰਿੱਜ 'ਚ ਰੱਖ ਦੂੰਗੀ ਰਾਤ ਨੂੰ, ਤੇ ਕੱਲ੍ਹ ਨੂੰ ਮਤਲਬ ਵੀ ਘਿਓ ਘਿਓ ਜੰਮ ਜੂਗਾ ਤੇ ਜਿਹੜਾ ਇਹਦਾ ਲੱਸੀ ਜਿਹੀ ਹੋਊਗੀ, ਦੁੱਧ ਜਿਹਾ, ਤੇ ਉਹ ਥੱਲੇ ਰਹਿ ਜੂਗਾ, ਉਹ ਆਪਾਂ ਕੱਢ ਕੇ ਤੇ ਆਪਣਾ ਘਿਓ ਮਿੰਟੋ ਮਿੰਟ ਹੀ ਬਣ ਜਾਣਾ ਗਾ। ਤੇ ਛੋਲੇ ਆਪਣੇ ਉਬਲੀ ਜਾਂਦੇ ਹੈਗੇ ਤੇ ਲੂਣ ਮਿਰਚ ਪਾਉਣ ਵਾਲਾ ਸੀਗਾ, ਨਮਕ ਤੇ ਮਿਰਚ ਇਹ ਆਪਾਂ ਨੇ ਕੱਢ ਲਏ। ਤੇ ਆਹ ਮੈਂ ਕੱਟ ਦਿੰਦੀ ਹਾਂ ਦੂਜਾ ਸਮਾਨ, ਹਰੀਆਂ ਮਿਰਚਾਂ, ਟਮਾਟਰ ਤੇ ਲਸਣ। ਛੋਲੇ ਆਪਣੇ ਉਬਲਣੇ ਸ਼ੁਰੂ ਹੋ ਗਏ ਤੇ ਹੁਣ ਆਪਾਂ ਪਾ ਦਾਂਗੇ ਕੱਟੇ ਹੋਏ ਟਮਾਟਰ ਤੇ ਨਾਲ ਹੀ ਪਾ ਦਾਂਗੇ ਹਰੀਆਂ ਮਿਰਚਾਂ ਤੇ ਲਸਣ ਤੇ ਪਿਆਜ਼। ਬਿਨਾਂ ਤੜਕੇ ਦੀ ਆਪਣੀ ਦਾਲ ਬਣੂਗੀ। ਤੇ ਆਹ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਤੇਲ ਵੀ ਆਪਣੀ ਸਬਜ਼ੀ ਜਿਹੜੀ ਉਬਲੇ ਨਾ ਦਾਲ ਮਤਲਬ, ਤੇ ਨੂਣ ਮਿਰਚ ਲੋੜ ਮੁਤਾਬਕ। ਤੇ ਇਹ ਹੁਣ ਆਪੇ ਬਣ ਕੇ ਤਿਆਰ ਹੋ ਜੂਗੀ ਬਿਨਾਂ ਤੜਕੇ ਤੋਂ। ਤੇ ਇਹਦੇ ਵਿੱਚ ਜੀਰਾ ਤੇ ਤੇਜ਼ ਪੱਤਾ ਵੀ ਮੈਂ ਹੁਣੀ ਪਾ ਦੂੰਗੀ, ਜੀਰਾ ਤੇ ਤੇਜ਼ ਪੱਤਾ। ਚਲੋ ਜੀ, ਇਹਨੂੰ ਰੱਖ ਦਾਂਗੇ ਢੱਕ ਕੇ। ਲਓ ਜੀ, ਆਪਣੀ ਕੌਫੀ ਬਣ ਗਈ। ਨਵੀਂ ਬਾਹਲੇ ਟਾਈਮ 'ਚ ਮੰਗੀ ਜਾਂਦੀ ਸੀ, ਉਹ ਤਾਂ ਕਹਿੰਦੀ ਸੀ ਦੂਜੀ ਬਣਾ ਕੇ ਦਿਓ ਮੈਨੂੰ ਕੋਲਡ ਕੌਫੀ। ਮੈਂ ਕਿਹਾ ਨਹੀਂ, ਉਹ ਨਹੀਂ ਪੀਣੀ। ਅਸੀਂ ਗ੍ਰੇਸੀ ਨੂੰ ਗੇੜਾ ਕਢਾਉਣ ਆਏ ਹਾਂ ਇੱਧਰ। ਚੱਲ ਸੁਸੂ ਕਰੀ ਜਾਂਦੀ ਲੈ। ਹਾਂ, ਇਹਦਾ ਵੀ ਜੀ ਕਰਦਾ ਨਾ ਖੇਡਣ ਦਾ ਵੀ ਮੈਂ ਖੇਡਾਂ ਐ ਖੁੱਲੇ ਥਾਂ 'ਚ। ਰੋਜ਼ ਲਿਆਇਆ ਕਰਾਂਗੇ ਜਦੋਂ ਟਾਈਮ ਲੱਗਿਆ ਕਰੂ। ਪੋਟੀ ਤਾਂ ਇਹ ਕਰਦੀ ਨਹੀਂ ਇੱਥੇ, ਸੁਸੂ ਹੀ ਕਰੂਗੀ। ਗ੍ਰੇਸੀ।
ਹਾਂਜੀ, ਬਹੁਤ ਗਰਮੀ ਹੈਗੀ ਤੇ ਗ੍ਰੇਸੀ ਦਾ ਗੇੜਾ ਕਢਾ ਕੇ ਲਿਆਏ ਹਾਂ ਜੀ ਅਸੀਂ, ਤੇ ਹਜੇ ਸਾਡੀ ਦਾਲ ਹੈ ਜਿਹੜੀ ਬਣੀ ਜਾਂਦੀ ਹੈਗੀ। ਤੇ ਫਿਰ ਆ ਕੇ ਉਹਦੇ ਪੈਰ ਧੋਤੇ ਕਿਉਂਕਿ ਮਿੱਟੀ ਲੱਗ ਜਾਂਦੀ ਬਾਹਰ, ਮੀਂਹ ਪੈ ਕੇ ਹਟਿਆ ਸੀਗਾ। ਜ਼ਿਆਦਾ ਤਾਂ ਨਹੀਂ ਆਇਆ ਮੀਂਹ, ਥੋੜ੍ਹਾ ਹੀ ਸੀਗਾ ਤੇ ਪਰ ਬਾਹਰ ਖਰਾਬ ਜੇ ਸੀਗਾ, ਮਿੱਟੀ ਲਾ ਕੇ ਉਹਦੇ ਪੈਰ ਖਰਾਬ ਹੋ ਗਏ। ਫਿਰ ਮੈਂ ਕਿਹਾ ਚੱਲ ਧੋ ਦਈਏ ਇਹਦੇ ਪੈਰ, ਧਵਾ ਲੈਂਦੀ ਆ ਉਹ ਬਾਹਰ ਜਾਣ ਦੀ ਮਾਰੀ, ਜੇ ਨਾ ਧਵਾ ਫਿਰ ਅਸੀਂ ਕਹਿ ਦਿੰਦੇ ਤੈਨੂੰ ਲੈ ਕੇ ਨਹੀਂ ਜਾਣਾ ਗਾ। ਤੇ ਨਾਲੇ ਮੈਂ ਬਾਹਰ ਜਾ ਸਾਫ਼ ਕਰਿਆ। ਆਹ ਦੇਖਾ ਹੁਣ ਉੱਥੇ ਖੜੀ ਹੈਗੀ, ਪੈਰ ਧੋ ਕੇ ਫਿਰ ਮੈਂ ਉਹਦੇ ਤੇ ਬਾਅਦ ਚ ਬਾਹਰ ਜਾ ਸਾਫ਼ ਕਰਤਾ। ਤੇ ਦਾਲ ਆਪਣੀ ਹਜੇ ਬਣੀ ਜਾਂਦੀ ਹੈਗੀ, ਬਸ ਥੋੜ੍ਹੇ ਟਾਈਮ 'ਚ ਬਣ ਜੂਗੀ। ਦੇਖੋ, ਬਿਨਾਂ ਤੜਕੇ ਦੀ ਦਾਲ ਹੈ ਇਹ। ਹਾਂਜੀ, ਜਿਹੜੇ ਕੌਫੀ ਵਾਲੇ ਭਾਂਡੇ ਹੈਗੇ ਤੇ ਦੁੱਧ ਵਾਲਾ ਧਾਮਾ ਇਹ ਧੋ ਕੇ ਤੇ ਦੁੱਧ ਮੈਂ ਗਰਮ ਧਰ ਦੂੰਗੀ। ਦੁੱਧ ਨਵੀਂ ਦੇ ਡੈਡੀ ਲੈ ਆਏ। ਤੇ ਬਸ ਆਪਣਾ ਦਾਲ ਵੀ ਥੋੜ੍ਹੀ ਜਿਹੀ ਕਸਰੀ ਹੈ ਬਣਨ 'ਚ, ਬਣੀ ਜਾਂਦੀ, ਥੋੜ੍ਹਾ ਜਿਹਾ ਟਾਈਮ ਹੋਰ ਲੱਗੂਗਾ। ਤੇ ਦੁੱਧ ਮੈਂ ਪੁਣ ਕੇ ਰੱਖਦੀ ਹਾਂ।
ਹਾਂਜੀ, ਵਰਦੀ ਨਾ ਨਵੀਂ ਤੇ ਡੈਡੀ ਨੇ ਪ੍ਰੈਸ ਕੀਤੀ ਹੈ, ਨਾਲੇ ਆਪਦੇ ਕੱਪੜੇ ਤੇ ਕੱਪੜਿਆਂ ਦੀ ਤੈਅ ਵੀ ਮਾਰਤੀ ਸੀ ਅਸੀਂ।
ਦਾਲ ਆਪਣੀ ਬਸ ਬਣ ਗਈ। ਪਹਿਲਾਂ ਮੈਂ ਵਿੱਚ ਦੀ ਦੇਖ ਗਈ ਸੀਗੀ। ਬਿਨਾਂ ਤੜਕੇ ਤੋਂ ਬਣਾਈ ਹੈ ਤੇ ਇੰਨੀ ਵਧੀਆ ਖੁਸ਼ਬੂ ਆਈ ਜਾਂਦੀ ਹੈਗੀ। ਸਾਹਮਣੇ ਘਰ ਵਾਲਿਆਂ ਦੇ ਨਾ ਕੋਈ ਬਾਤ ਖੜੇ ਸੀ, ਨਾਲੇ ਉਹ ਕਹੀ ਜਾਂਦੇ, ਕਹਿੰਦੇ ਐਂ ਲੱਗਦਾ ਜਿਵੇਂ ਦੂਜੀ ਦਾਲ ਧਰੀ ਹੁੰਦੀ ਹੈਗੀ ਕਿਸੇ ਨੇ। ਮੈਂ ਕਿਹਾ ਨਹੀਂ, ਮੈਂ ਕਾਲੇ ਛੋਲੇ ਬਣਾ ਕੇ ਆਈ ਹਾਂ, ਕਿਸੇ ਨੇ ਬਣਾਈ ਹੋਣੀ। ਤੇ ਉਹ ਕਹਿੰਦੀ ਫਿਰ ਬਸ ਆਂਟੀ ਕਾਲੇ ਛੋਲਿਆਂ ਦੀ ਕੋਈ ਆਈ ਜਾਂਦੀ ਹੈ ਖੁਸ਼ਬੂ। ਤੇ ਹੁਣ ਮੈਂ ਗੈਸ ਕਰ ਦੂੰਗੀ ਬੰਦ ਜੀ। ਦੇਖੋ, ਮੈਂ ਖਾ ਕੇ ਵੀ ਦੇਖ ਲਈਏ। ਇਹਨੂੰ ਮੈਂ ਕੋਈ ਤੜਕਾ ਨਹੀਂ ਲਾਇਆ, ਸਾਰਾ ਕੁਛ ਨਾ ਮੈਂ ਕੱਟ ਕੇ ਤੇ ਬਸ ਉਬਲਦੇ ਛੋਲਿਆਂ 'ਚ ਸਿੱਟਤਾ ਸੀਗਾ ਤੇ ਇੰਨੀ ਵਧੀਆ ਖੁਸ਼ਬੂ ਆਈ ਜਾਂਦੀ ਹੈ, ਬਹੁਤ ਵਧੀਆ। ਇਸ ਤੋਂ ਬਾਅਦ ਆਪਾਂ ਬਣਾ ਲਾਂਗੇ ਰੋਟੀ। ਤੇ ਹਜੇ ਰੋਟੀ ਬਣਾਉਣ ਦਾ ਟਾਈਮ ਨਹੀਂ ਹੋਇਆ, ਮੈਂ ਆਟਾ ਉਟਾ ਗੁੰਨ ਕੇ ਰੱਖ ਦੂੰਗੀ। ਗ੍ਰੇਸੀ ਬਾਹਰ ਹੀ ਫਿਰਦੀ ਹੈਗੀ। ਹਾਂਜੀ, ਜਿਹੜੀ ਦਾਲ ਆਪਾਂ ਨੇ ਬਣਾਈ ਹੈਗੀ ਹੈ ਨਾ ਬਿਨਾਂ ਤੜਕੇ ਵਾਲੀ, ਬਹੁਤ ਵਧੀਆ ਬਣੀ ਹੈਗੀ। ਹਾਂਜੀ, ਜਿਹੜਾ ਕੰਮ ਕਰਦੇ ਹੈਗੇ ਹੈ ਨਾ ਤੇ ਕੰਮ ਦੀ ਕੋਈ ਨਹੀਂ ਕਦਰ ਕਰਦਾ ਗਾ, ਪਰ ਵਿੱਚ ਵਿੱਚ ਹੈਗੇ ਮੇਰੇ ਭੈਣ ਭਰਾ ਜਿਹੜੇ ਕੰਮ ਦੀ ਕਦਰ ਕਰਦੇ ਆ। ਕੰਮ ਦੇਖੋ ਸਾਰੇ ਕਰਦੇ, ਮੈਂ ਨਹੀਂ ਕਹਿੰਦੀ ਵੀ ਮੈਂ ਇਕੱਲੀ ਕਰਦੀ ਹੈਗੀ। ਤੇ ਪਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਮੈਂ ਟਾਈਮ ਨਹੀਂ ਦੇਖਦੀ ਵੀ ਕਿਸੇ ਕੰਮ ਦਾ ਕੋਈ ਟਾਈਮ ਆ। ਮੈਂ ਸੁਬਾਹ ਜਲਦੀ 'ਚ ਕਰਕੇ ਨਹੀਂ ਜਾਂਦੀ ਹੁੰਦੀ ਕਿ ਕੰਮ ਕੋਈ ਵੀ ਇੰਨਾ ਵੀ ਜਿੰਨਾ ਕੁ ਮੈਥੋਂ ਹੁੰਦਾ ਮੈਂ ਕਰ ਜਾਂਦੀ ਹੈਗੀ, ਤੇ ਆ ਕੇ ਆਪਾਂ ਆਰਾਮ ਨਾਲ ਆਪਦਾ ਝਾੜੂ ਪੋਚਾ ਲਾਉਂਦੇ ਹੈਗੇ। ਤੇ ਹੁਣ ਵੀ ਮੇਰਾ ਨਾ ਨੱਕ ਮੱਚੀ ਜਾਂਦਾ ਨਾਲੇ ਗਲਾ, ਤੇ ਮੈਨੂੰ ਪੈ ਰੋਟੀ ਰੂਟੀ ਖਾ ਕੇ ਪੈਣ ਲੱਗੀ ਮੈਂ ਦਵਾਈ ਲਊਂਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।